ਜਮਨਾ ਜੋ ਇੱਥੇ ਵਹਿੰਦੀ ਪਈ, ਉਹ ਅਥਾਹ ਸ਼ੋਰ ਮਚਾਉਂਦੀ ਸੀ, ਨਾ ਕਰਦੀ ਸੀ ਪਰਵਾਹ ਕੋਈ, ਨਾ ਵਸ ਕਿਸੇ ਦੇ ਆਉਂਦੀ ਸੀ। ਨਾ ਕਰਦੀ ਸੀ ਪਰਵਾਹ ਕੋਈ, ਨਾ ਵਸ ਕਿਸੇ ਦੇ ਆਉਂਦੀ ਸੀ। ਉਹ ਆਪਣੀ ਚਾਲੇ ਚੱਲਦੀ ਸੀ ਤੇ ਆਪਣੀ ਮਰਜ਼ੀ ਕਰਦੀ ਸੀ, ਪਰ ਕਲਗੀਧਰ ਦੇ ਦਰਸ਼ਨਾਂ ਲਈ ਪਈ ਠੰਡੇ ਹੌਕੇ ਭਰਦੀ ਸੀ। ਤਦ ਮੱਛੀ ਵਾਂਗ ਤੜਫੇ ਪਈ, ਜਦ ਪੱਥਰ ਕੋਈ ਟਕਰਾ ਜਾਂਦਾ, ਪਾਉਂਟਾ ਸਾਹਿਬ ਦੇ ਦਰਸ਼ਨ ਕਰਕੇ ਜੀਵਨ ਪਲਟਾ ਖਾ ਜਾਂਦਾ। ਕਵੀਆਂ ਦੇ ਕਹਿਣ ਤੇ ਸਤਿਗੁਰਾਂ ਨੇ ਜਮਨਾ ਨੂੰ ਇਹ ਸਮਝਾਇਆ ਸੀ, ਬਹੁਤਾ ਨਾ ਸ਼ੋਰ ਮਚਾਇਆ ਕਰ, ਇੰਨਾ ਕਹਿ ਸਮਝਾਇਆ ਸੀ। ਇੱਕ ਵਾਰ ਗੁਰਾਂ ਨੇ ਬਚਨ ਕਹੇ, ਉਹ ਗੁਰੂ ਪ੍ਰੇਮਣ ਸਮਝ ਗਈ। ਅੱਜ ਤੀਕ ਸ਼ਾਂਤ ਚਿੰਤ ਵਹਿੰਦੀ ਏ, ਐਸੀ ਪੱਲੇ ਪੈ ਰਮਜ ਗਈ। ਉਹ ਜਮਨਾ ਵਾਂਗ ਸ਼ਾਂਤ ਰਹੇ, ਜੋ ਰਮਜ ਗੁਰਾਂ ਦੀ ਪਾ ਜਾਂਦਾ, ਪਾਉਂਟਾ ਸਾਹਿਬ ਦੇ ਦਰਸ਼ਨ ਕਰਕੇ ਜੀਵਨ ਪਲਟਾ ਖਾ ਜਾਂਦਾ।